ਆ ਕੁਝ ਦਿਨਾਂ ਤੋਂ ਮੁੱਦਾ ਬੜਾ ਭਖਿਆ ਹੈ, ਤਖਤ ਸ੍ਰੀ ਹਜੂਰ ਸਾਹਿਬ ਸਰਕਾਰ ਦਖਲ ਦੇ ਕੇ ਕਬਜ਼ਾ ਕਰਨਾ ਚਾਹ ਰਹੀ ਹੈ। ਮਹਾਰਾਸ਼ਟਰ ਦੇ ਜਿਹੜੇ ਮਾਲਕ ਨੇ, ਕਿਵੇਂ ਹਜੂਰ ਸਾਹਿਬ ਤੇ ਕਬਜ਼ਾ ਕਰਨ ਵਿੱਚ ਯਤਨਸ਼ੀਲ ਨੇ, ਇਹਨੂੰ ਸੌਖਾ ਸਮਝਾ ਦੇਵਾਂ। ਅਬਚਲ ਨਗਰ ਨੰਦੇੜ ਤਖਤ ਸ੍ਰੀ ਹਜੂਰ ਸਾਹਿਬ ਦਾ ਪ੍ਰਬੰਧ ਉੱਨੀ ਸੌ ਛਪੰਜਾ ਗੁਰਦੁਆਰਾ ਐਕਟ ਦੇ ਹਿਸਾਬ ਨਾਲ ਸਤਾਰਾਂ ਮੈਂਬਰੀ ਕਮੇਟੀ ਚਲਾਉਂਦੀ ਆ ਰਹੀ ਹੈ। ਇਹਦੇ 'ਚ ਕੁਝ ਮੈਂਬਰ ਸਿੱਖ ਸੰਸਥਾਵਾਂ ਦੇ ਹੁੰਦੇ ਨੇ, ਕੁਝ ਸਰਕਾਰ ਦੇ ਹੁੰਦੇ ਨੇ। ਚਾਰ ਮੈਂਬਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ, ਚਾਰ ਮੈਂਬਰ ਸੱਚਖੰਡ ਹਜ਼ੂਰੀ Khalsa ਦੀਵਾਨ ਦੇ ਨੇ, ਦੋ ਮੈਂਬਰ ਸਿੱਖ ਜਿਹੜੇ ਨੇ ਉਹ ਪਾਰਲੀਮੈਂਟ ਦੇ ਨੇ, ਇੱਕ ਮੈਂਬਰ ਚੀਫ Khalsa ਦੀਵਾਨ ਵੱਲੋਂ ਹੁੰਦਾ ਹੈ ਤੇ ਬਾਕੀ ਛੇ ਮੈਂਬਰ ਸਰਕਾਰ ਵੱਲੋਂ ਮਹਾਰਾਸ਼ਟਰ ਦੀ ਵੱਲੋਂ ਹੁੰਦੇ ਨੇ। ਉਹਨਾਂ 'ਚ ਤਿੰਨ ਮੈਂਬਰ ਜਿਹੜੇ ਨੇ ਉਹ ਸੈਵਨ ਡਿਸਟ੍ਰਿਕਟਸ ਆਫ ਮਰਾਠਾਵਾੜਾ ਉੱਥੋਂ ਇਲੈਕਟ ਹੁੰਦੇ ਨੇ, ਇੱਕ ਮੈਂਬਰ ਮਹਾਰਾਸ਼ਟਰ ਤੋਂ, ਇੱਕ ਆਂਧਰਾ ਪ੍ਰਦੇਸ਼ ਤੋਂ ਤੇ ਇੱਕ ਨੰਦੇੜ ਦਾ ਕਲੈਕਟਰ ਹੁੰਦਾ ਹੈ। ਇੱਦਾਂ ਸਤਾਰਾਂ ਮੈਂਬਰ ਬਣਦੇ ਨੇ। ਏਕਨਾਥ ਸ਼ਿੰਦੇ ਨੇ ਜੋ ਮਹਾਰਾਸ਼ਟਰ ਸਰਕਾਰ ਦਾ ਸੀਐਮ ਹੈ, ਬੀਜੇਪੀ ਦੀ ਸਰਕਾਰ ਹੈ, ਇਹਨਾਂ ਨੇ ਉੱਨੀ ਸੌ ਛਪੰਜਾ ਦੇ ਗੁਰਦੁਆਰਾ ਐਕਟ ਵਿੱਚ ਤਬਦੀਲੀ ਕਰਕੇ ਇਹ ਫੈਸਲਾ ਲਾਗੂ ਕਰ ਦਿੱਤਾ ਹੈ। ਜਿੱਥੇ ਅੱਗੇ ਛੇ ਮੈਂਬਰ ਸਰਕਾਰ ਦੇ ਹੁੰਦੇ ਸਨ, ਸਿੱਧੇ ਬਾਰਾਂ ਮੈਂਬਰ ਸਤਾਰਾਂ ਵਿੱਚੋਂ ਮਹਾਰਾਸ਼ਟਰ ਦੀ ਸਰਕਾਰ ਨਾਮਜ਼ਦ ਕਰੇਗੀ। ਤਿੰਨ ਮੈਂਬਰ ਜਿਹੜੇ ਨੇ ਵੋਟਾਂ ਰਾਹੀਂ ਚੁਣੇ ਜਾਣਗੇ, ਦੋ ਮੈਂਬਰ ਸ਼੍ਰੋਮਣੀ ਕਮੇਟੀ ਦੇ ਹੋਣਗੇ, ਇੱਦਾਂ ਸਤਾਰਾਂ ਮੈਂਬਰ ਪੂਰੇ। ਮਤਲਬ ਹੈ ਵੀ ਸਿੱਖਾਂ ਕੋਲੋਂ ਡੈਮੋਕ੍ਰੈਟਿਕ ਅਧਿਕਾਰ ਖੋਹ ਲਿਆ ਗਿਆ ਹੈ। ਦੋ ਮੈਂਬਰ ਸਾਡੀ ਮੁੱਖ ਸੰਸਥਾ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੋਹ ਲਏ। ਇਸੇ ਤਰ੍ਹਾਂ ਹੀ ਚਾਰ ਮੈਂਬਰ ਸੱਚਖੰਡ ਹਜ਼ੂਰੀ Khalsa ਦੀਵਾਨ ਦੇ ਲਾਂਭੇ ਕਰ ਦਿੱਤੇ। ਇਸੇ ਤਰ੍ਹਾਂ ਹੀ ਇੱਕ ਮੈਂਬਰ ਚੀਫ Khalsa ਦੀਵਾਨ ਦਾ ਜਾਂਦਾ ਰਿਹਾ ਤੇ ਜਿਹੜੇ ਦੋ ਸਿੱਖ ਮੈਂਬਰ ਪਾਰਲੀਮੈਂਟ ਦੇ ਸਨ ਉਹ ਵੀ ਲਾਂਭੇ ਕਰ ਦਿੱਤੇ ਗਏ ਨੇ। ਤੋ ਹੁਣ ਤੁਸੀਂ ਸਮਝੋ, ਮਹਾਰਾਸ਼ਟਰ ਸਰਕਾਰ ਨੇ ਪਹਿਲਾਂ ਵੀ ਸਿੱਖਾਂ ਨਾਲ ਧੱਕਾ ਕੀਤਾ ਹੈ। ਜਿਹੜਾ ਹਜ਼ੂਰ ਸਾਹਿਬ ਦਾ ਪ੍ਰਬੰਧਕੀ ਬੋਰਡ ਹੈ ਨਾ, ਉਹਦਾ ਪ੍ਰਧਾਨ ਪਹਿਲਾਂ ਬੋਰਡ ਮੈਂਬਰ ਚੁਣਦੇ ਸਨ।
ਇਸ ਸਰਕਾਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਬਦੀਲੀ ਕਰਕੇ ਨਾ ਲਾਅ ਦੇ ਵਿੱਚ ਸਾਰੀ ਪਾਵਰ ਆਪਣੇ ਹੱਥ ਲੈ ਲਈ ਤੇ ਡਾਇਰੈਕਟਲੀ ਆਪ ਚੂਜ਼ ਕਰਨ ਲੱਗ ਪਏ ਜਿਹੜਾ ਪ੍ਰਧਾਨ ਸੀ ਪ੍ਰਬੰਧਕੀ ਬੋਰਡ ਦਾ। ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਹੋਰ ਵੀ ਸਿੱਖਾਂ ਨਾਲ ਧੱਕਾ ਕਰ ਦਿੱਤਾ ਹੈ, ਸਿੱਖ ਸੰਸਥਾਵਾਂ ਦੇ ਸਾਰੇ ਹੀ ਮੈਂਬਰ ਕੱਢ ਦਿੱਤੇ ਨੇ। ਚਾਹੀਦਾ ਤੇ ਇਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਨਾਲ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਵੀ ਮੈਂਬਰ ਪਾਉਂਦੇ, ਹੋਰ ਜਿੰਨੀਆਂ ਵੀ ਤੁਹਾਡੀਆਂ ਸਿੱਖ ਸੰਸਥਾਵਾਂ ਨੇ ਚੁਣਿੰਦਾ ਧਾਰਮਿਕ ਉਹਨਾਂ ਦੇ ਮੈਂਬਰ ਵਧਾਉਂਦੇ, ਸਰਕਾਰ ਦੇ ਮੈਂਬਰ ਤੇ ਘਟਣੇ ਚਾਹੀਦੇ ਨੇ। ਹਰੇ ਤੇ ਪਹਿਲੇ ਜ਼ਖਮ ਹੀ ਸਾਡੇ ਹਰੇ ਨੇ। ਆ ਥੋੜੇ ਸਮੇਂ ਪਹਿਲਾਂ ਦੀ ਤੇ ਗੱਲ ਹੈ, ਜਿਸ ਭਾਰਤ ਨੂੰ ਆਜ਼ਾਦ ਕਰਾਉਣ ਲਈ ਅਸੀਂ ਸਿੱਖਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਨੇ ਬ੍ਰਿਟਿਸ਼ ਅੰਪਾਇਰ ਨੂੰ ਖਤਮ ਕਰਨ ਦੇ ਲਈ, ਉਸ ਭਾਰਤ ਦੇਸ਼ ਦੇ ਬਸ਼ਿੰਦਿਆਂ ਨੇ ਸਾਡਾ ਗਿਆਨ ਗੋਦੜੀ ਗੁਰਦੁਆਰਾ ਹਰਿਦੁਆਰ ਢਾਹ ਕੇ ਕਬਜ਼ੇ 'ਚ ਕਰ ਲਿਆ, ਗੁਰਦੁਆਰਾ ਮੰਗੂ ਮਠ ਕਬਜ਼ੇ 'ਚ ਕੀਤਾ ਹੈ, ਗੁਰਦੁਆਰਾ ਡਾਂਗਮਾਰ ਕਬਜ਼ੇ 'ਚ ਕੀਤਾ ਹੈ। ਇਹ ਭੁੱਲ ਹੀ ਗਏ ਵੀ ਜਦੋਂ ਦੁਨੀਆ ਦਾ ਮਹਾਨ ਰਾਜ Khalsa ਅੰਪਾਇਰ ਹੋਇਆ ਪੰਜਾਬ ਦੀ ਰੂਹੇ ਜ਼ਮੀਨ ਤੇ, ਤੇ ਮਹਾਰਾਜਾ ਰਣਜੀਤ ਸਿੰਘ ਨੇ ਮੁਗਲਾਂ ਵੱਲੋਂ ਜਿਹੜੇ ਸਨਾਤਨੀਆਂ ਦੇ ਮੰਦਰ ਢਾਏ ਗਏ ਸਨ ਉਹ ਛੁਡਾਏ ਔਰ ਮੰਦਰਾਂ ਨੂੰ ਸੋਨਾ ਦਾਨ ਕੀਤਾ। ਤੇ ਹੁਣ ਸਨਾਤਨੀਆਂ ਦੀ ਸਰਕਾਰ ਹੈ, ਇਹ ਤੁਸੀਂ ਸਮਝਦੇ ਹੋ। ਤੇ ਕੀ ਸਿੱਟਾ ਨਿਕਲ ਰਿਹਾ ਹੈ? ਸਿੱਖਾਂ ਦੇ ਗੁਰਦੁਆਰੇ ਮਿਟਾਏ ਜਾ ਰਹੇ ਨੇ। ਰਾਮ ਰਾਜ ਦੀ ਬਾਤ ਕਰਦੇ ਹੋ, ਧਰਮ ਦਾ ਰਾਜ ਪਤਾ ਕੀ ਹੁੰਦਾ? ਗੁਰੂ ਗ੍ਰੰਥ ਸਾਹਿਬ ਕਹਿੰਦੇ ਸਭ ਸੁਖਾਲੀ ਵੁੱਠੀਆਂ ਇਹੋ ਹੋਆ ਹਲੇਮੀ ਰਾਜ ਜੀਓ। ਹਲੇਮੀ ਰਾਜ ਜਿੱਥੇ ਕਿਸੇ ਨੂੰ ਦੁੱਖ ਨਾ ਦਿੱਤਾ ਜਾਵੇ, ਜਿੱਥੇ ਸਾਰੇ ਸੁਖੀ ਵਸਣ, ਕਿਸੇ ਨਾਲ ਧੱਕਾ ਨਾ ਹੋਵੇ, ਉਹ ਰਾਜ ਹੁੰਦਾ ਹੈ ਅਸਲ ਰਾਜ। ਔਰ ਉਹਨਾਂ ਰਾਜਿਆਂ ਨੂੰ ਦੁਨੀਆ ਯਾਦ ਕਰਦੀ ਹੈ। ਤਾਂ ਹੀ ਕੰਪੈਰੀਟਿਵਲੀ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜਾ ਹੋਇਆ ਨਹੀਂ ਦੁਨੀਆ ਤੇ, ਸਾਰੇ ਧਰਮਾਂ ਨਾਲ ਪ੍ਰੇਮ ਕਰਦਾ ਸੀ। ਚਾਹੇ ਉਹ ਮਹਾਰਾਸ਼ਟਰ ਦੀ ਗਵਰਨਮੈਂਟ ਹੈ, ਚਾਹੇ ਬੀਜੇਪੀ ਇੰਡੀਅਨ ਗਵਰਨਮੈਂਟ ਹੈ, ਚਾਹੇ ਕੋਈ ਵੀ ਖੇਤਰੀ ਪਾਰਟੀ ਹੈ, ਉਹ ਇਸ ਗੱਲ ਨੂੰ ਸਮਝ ਲਵੇ, ਗੁਰਦੁਆਰਿਆਂ ਦੇ ਪ੍ਰਬੰਧ ਪੰਚ ਪ੍ਰਧਾਨੀ ਮਰਿਆਦਾ ਨਾਲ ਚੱਲਦੇ ਰਹੇ ਨੇ, ਜਾਂ ਸਿੱਖਾਂ ਵੱਲੋਂ ਚੁਣੀਆਂ ਧਾਰਮਿਕ ਸਿੱਖ ਸੰਸਥਾਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਾਂ ਤੁਹਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੇ, ਇਹਨਾਂ ਵੱਲੋਂ ਚੱਲਦੇ ਰਹੇ ਨੇ। ਕਿਉਂਕਿ ਸਿੱਖਾਂ ਨੂੰ ਹੀ ਆਪਣੇ ਸਿਧਾਂਤਾਂ ਦਾ ਗਿਆਨ ਹੈ। ਸਨਾਤਨ ਮਤ ਵਾਲੇ ਵੀਰ ਜਿਹੜੇ ਨੇ, ਹਿੰਦੂਤਵੀ ਸਰਕਾਰ ਜਿਹੜੀ ਹੈ, ਭਾਈ ਜੀ ਆਪਣੇ ਮੰਦਰ ਸਾਂਭੋ, ਸਾਨੂੰ ਪਤਾ ਹੈ ਆਪਣੇ ਗੁਰਦੁਆਰੇ ਕਿੱਦਾਂ ਸਾਂਭਣੇ ਨੇ। ਸਰਕਾਰ ਦਾ ਕੀ ਫਰਜ਼ ਹੈ?
ਸਰਕਾਰ ਦੀ ਇਹ ਫੀਲਡ ਹੀ ਨਹੀਂ ਹੈ। ਸਰਕਾਰ ਦੀ ਫੀਲਡ ਹੈ ਤੁਸੀਂ ਦੇਸ਼ ਦੀ ਆਰਥਿਕ ਹਾਲਤ ਕਿਵੇਂ ਸੁਧਾਰਨੀ ਹੈ, ਐਜੂਕੇਸ਼ਨ ਸਿਸਟਮ ਕਿਵੇਂ ਸੁਰਜੀਤ ਕਰਨਾ ਹੈ, ਹੈਲਥ ਸਿਸਟਮ ਨੂੰ ਕਿਵੇਂ ਉੱਚਾ ਚੁੱਕਣਾ ਹੈ, ਕ੍ਰਾਈਮ ਰੇਟ ਕਿਵੇਂ ਘਟਾਉਣਾ ਹੈ, ਜੌਬਸ ਕਿਵੇਂ ਪ੍ਰੋਵਾਈਡ ਕਰਨੀਆਂ ਨੇ। ਇਹ ਸਰਕਾਰ ਦਾ ਕੰਮ ਹੈ। ਇਹ ਕਰਨ ਵਿੱਚ ਤੇ ਨਾਕਾਮ ਰਹਿੰਦੇ ਨੇ ਤੇ ਧਾਰਮਿਕ ਫੀਲਡ ਵਿੱਚ ਦਖਲ ਦੇ ਰਹੇ ਨੇ, ਜਿੱਥੋਂ ਦਾ ਇਹਨਾਂ ਨੂੰ ਗਿਆਨ ਹੀ ਕੋਈ ਨਹੀਂ ਹੈ। ਇੱਕ ਗੱਲ ਯਾਦ ਰੱਖਿਓ, ਗੁਰਦੁਆਰਿਆਂ ਤੇ ਕਬਜ਼ਾ ਕਾਂਗਰਸ ਦੀ ਸਰਕਾਰ ਵੀ ਕਰਨ ਲੱਗ ਪਈ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਸਾਡਾ ਅਕਾਲ ਤਖਤ ਢਾਇਆ, ਚਾਹੇ ਗੁੰਮਰਾਹ ਕਰਕੇ ਵੋਟਾਂ ਲੈ ਲੈਂਦੇ ਹੋਣ, ਪਰ ਉਹ ਜਿਹੜਾ ਸੂਲ ਹੈ ਸਿੱਖਾਂ ਦੇ ਅੰਦਰ, ਉਹ ਅੱਜ ਤੱਕ ਹਰਿਆ ਭਰਿਆ ਹੈ। ਕਾਂਗਰਸ ਅੱਜ ਤੱਕ ਸਾਨੂੰ ਚੁੱਭਦੀ ਹੈ। ਹੁਣ ਬੀਜੇਪੀ ਗਵਰਨਮੈਂਟ ਵੀ ਇੱਕ ਤਰਫ ਸਿੱਖ ਗੁਰੂਆਂ ਦੀਆਂ ਏਡੀਆਂ ਏਡੀਆਂ ਸ਼ਤਾਬਦੀਆਂ ਮਨਾ ਕੇ ਕਹਿ ਰਹੇ ਨੇ ਵੀ ਸਿੱਖਾਂ ਨਾਲ ਸਾਡਾ ਨੇੜ ਬੜਾ ਹੈ, ਦੂਜੀ ਤਰਫ ਤੁਸੀਂ ਸਿੱਖ ਗੁਰੂਆਂ ਦੇ ਗੁਰਦੁਆਰਿਆਂ ਤੇ ਕਬਜ਼ੇ ਕਰ ਰਹੇ ਹੋ। ਇਹ ਕੋਈ ਨਿਆਂ ਵਾਲੀ ਗੱਲ ਨਹੀਂ ਹੈ। ਰਾਜ ਸਦੀਵੀ ਨਹੀਂ ਹੁੰਦੇ, ਹਰ ਰਾਜ ਦੀ ਐਕਸਪਾਇਰੀ ਡੇਟ ਹੈ। ਜੇ ਸਾਢੇ ਸੱਤ ਸੌ ਸਾਲ ਪੁਰਾਣਾ ਰਾਜ ਮੁਗਲਾਂ ਦਾ ਨਹੀਂ ਰਿਹਾ, ਬ੍ਰਿਟਿਸ਼ ਅੰਪਾਇਰ ਨਹੀਂ ਰਹੀ, ਤੇ ਸਰਕਾਰ ਇਹ ਵੀ ਕਿਹੜੀ ਟਿਕੀ ਰਹਿਣੀ ਹੈ। ਨਾਮ ਰਹਿ ਜਾਵੇ ਤੁਹਾਡਾ ਦੁਨੀਆ ਤੇ, ਨੇਕ ਕਰਮ ਕਰੋ। ਸਿੱਖਾਂ ਨੂੰ ਨੇੜੇ ਲਾਉਣਾ ਹੈ ਤੇ ਪ੍ਰੇਮ ਨਾਲ ਲਾਓ, ਧੱਕੋ ਜ਼ੋਰੀ ਨਾ ਇੱਥੇ ਕਰੋ। ਤੇ ਮੈਂ ਸਿੱਖਾਂ ਨੂੰ ਵੀ ਬੇਨਤੀ ਕਰ ਦਵਾਂ, ਇੱਕ ਦੂਜੇ ਨੂੰ ਨੀਵਾਂ ਵਿਖਾਉਣਾ ਛੱਡ ਦਈਏ, ਤਗਮੇ ਵੰਡਣੇ ਛੱਡ ਦਈਏ ਵੀ ਆਹ ਏਜੰਸੀਆਂ ਦਾ ਬੰਦਾ, ਮੈਂ ਧਰਮੀ ਹਾਂ, ਮੈਂ ਧਾਰਮਿਕ ਹਾਂ। ਆਪਣੀਆਂ ਧਾਰਮਿਕ ਸੰਸਥਾਵਾਂ ਨੂੰ ਮਜ਼ਬੂਤ ਕਰੋ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਇਹ ਨੰਦੇੜ ਵਾਲਾ ਪ੍ਰਬੰਧਕੀ ਬੋਰਡ ਹੈ ਜਾਂ ਤੁਹਾਡੀਆਂ ਕਮੇਟੀਆਂ ਨੇ। ਮਹਾਰਾਸ਼ਟਰਾ ਗਵਰਨਮੈਂਟ ਦੇ ਅਗੇਂਸਟ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਰੋਸ ਮਾਰਚ ਚੱਲ ਰਹੇ ਨੇ ਔਰ ਇਹਨਾਂ ਮਾਰਚਾਂ ਦਾ ਆਗਾਜ਼ ਸੱਚਖੰਡ ਨੰਦੇੜ ਹਜ਼ੂਰ ਸਾਹਿਬ ਦੀ ਧਰਤੀ ਤੋਂ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਹੋਣਾਂ ਕੀਤਾ ਹੈ ਔਰ ਉਹਦੇ ਮੱਦੇ ਨਜ਼ਰ ਹੀ ਕੱਲੇ-ਕੱਲੇ ਸੂਬੇ ਵਿੱਚ ਵਿਰੋਧ ਹੋ ਰਿਹਾ ਹੈ। ਇਸੇ ਤਰ੍ਹਾਂ ਜੈਪੁਰ ਵੀ ਸੰਗਤਾਂ ਨੇ ਵਿਰੋਧ ਕਰਨਾ ਹੈ। ਵੱਧ ਚੜ੍ਹ ਕੇ ਸਿੱਖ ਸਾਥ ਦਿਆ ਕਰੋ। ਸਾਡਾ ਕਿਸੇ ਧਰਮ ਦੇ ਨਾਲ ਵੈਰ ਨਹੀਂ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਾਈਆਂ, ਕੋਈ ਅਲਾਹੇ। ਅਸੀਂ ਕਿਸੇ ਨੂੰ ਭਾਜੀ ਚਾੜ੍ਹਦੇ ਨਹੀਂ, ਜੇ ਕੋਈ ਸਾਡੇ ਸਿਰ ਚਾੜ੍ਹੇ ਤੇ ਭਾਜੀ ਰਹਿਣ ਨਹੀਂ ਦਿੰਦੇ।